ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਵੇਂ ਕਹ ਜੀ ਆਪਾਂ ਨੇ ਵਾਦਾ ਕੀਤਾ ਸੀ ਕਿ ਅੱਜ ਸ਼ਾਮ ਨੂੰ ਪਹੁੰਚਣਾ ਜੀ ਉਰੇ ਮੈਲਬਰਨ ਤੇ ਜਿਹੜਾ ਵੱਡਾ ਕਰਿਆਲ ਬੜਾ ਮਾਰਦਾ ਸੀ ਧਮਕੀਆਂ ਬਰਿਆੜ ਬਣਾਇਆ ਫਿਰਦਾ ਆ ਖੜੇ ਆ ਜੀ ਆਹ ਹੋਟਲ ਆ ਪਾਰਕ ਕਿਹੜਾ ਬਾਈ ਪੂਰੇ ਸਪੈਲਿੰਗ ਨਹੀਂ ਦਿਖ ਰਿਹਾ ਪਾਰਕ ਰੋਡ ਪਾਰਕ ਰੋਡ ਆ ਨਾ ਹਾਂ ਪਾਰਕ ਰੋਡ ਆ ਇਹ ਆ ਦੇਖ ਲਓ ਜੀ ਪਹੁੰਚ ਗਏ ਉਹ ਵੱਡੇ ਕਰੇ ਵਾਲਾ ਆ ਦੇਖ ਲੈ ਭਰਾ ਹੋਰ ਨਾ ਕਿਤੇ ਕਹਦੀ ਆ ਡਿਲੇਟ ਘੜ ਕੇ ਹੀ ਪਾਤੀ ਹੈ ਹੈ ਇੱਕ ਦਿਨ ਨਾਲ ਹੋਰ ਆਇਆ ਹੋਇਆ ਸਿੰਗਰ ਮੈਲਬਰਨ ਪਹੁੰਚ ਗਏ ਸਿੰਘ ਤੇ ਆ ਵੀਰ ਦਾ ਜਿਹੜਾ ਨੰਬਰ ਦਿੱਤਾ ਸੀ ਆ ਆ ਵੀਰ ਸਾਡੇ ਨਾਲ ਖਾਲਸਾ ਵਾਇਕਲ ਜੀ ਕੀ ਫਤ ਹੈ ਬਹੁਤ ਬੰਦਿਆਂ ਦੇ ਫੋਨ ਆ ਰਹੇ ਸੀਗੇ ਤੇ ਮੇਰੇ ਭਰਾਵਾਂ ਨੂੰ ਬੇਨਤੀ ਆ ਕਿ ਅਸੀਂ ਹੁਣ ਅਗਲੀ ਅਪਡੇਟ ਗਰਜੰਟ ਸਿੰਘ ਦੇ ਪੇਜ ਤੋਂ ਹੀ ਕਰਾਂਗੇ ਤੇ ਮੇਰੇ ਵੀਰ ਜਿੰਨੇ ਵੀ ਫੋਨ ਕਰਦੇ ਸੀ ਜਿੰਨੇ ਵੀ ਸਪੋਰਟਰ ਹੈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਹੁਣ ਅਸੀਂ ਅਗਲੀ ਅਪਡੇਟ ਗਰਜੰਟ ਸਿੰਘ ਵੀਰ ਆਪਣੇ ਪੇਜ ਤੋਂ ਹੀ ਕਰੂਗਾ ਕਿ ਉਹਨਾਂ ਨਾਲ ਕਦੋਂ ਮੀਟਿੰਗ ਹੁੰਦੀ ਆ ਪਰ ਹਲੇ ਤੱਕ ਉਹਨਾਂ ਵੀਰਾਂ ਦਾ ਕੋਈ ਫੋਨ ਨਹੀਂ ਆਇਆ ਤੇ ਮੈਂ 2 3 4 ਵਾਰ ਉਹਨਾਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਆ ਤੇ ਅਜੇ ਉਹ ਮੇਰੇ ਭਰਾਵਾਂ ਦਾ ਫੋਨ ਨਹੀਂ ਆਇਆ ਚਲੋ ਦੇਖਦੇ ਆ ਕਦੋਂ ਕਰਦੇ ਆ ਉਹ ਫੋਨ ਤੇ ਆਪਣਾ ਸਿੰਘ ਪਹੁੰਚ ਚੁੱਕਿਆ ਮੈਲਬਨ ਤੇ ਆਪਾਂ ਫੋਨ ਦੀ ਵੇਟ ਕਰਾਂਗੇ ਜੀ ਬਹੁਤ ਬਹੁਤ ਧੰਨਵਾਦ ਹੁਣ ਭਰਾ ਆ ਜਿਹੜਾ ਹੈਗਾ ਵੱਡਾ ਗਰੇਵਾਲ ਹੁਣ ਲੁਕੀ ਨਾ ਹੁਣ ਜੇ ਮਰਦਾ ਨਾ ਹੁਣ ਤਾਂ ਸਿੰਘ ਨੂੰ ਮਿਲ ਲਈ ਫਿਰ ਆ ਤੇਰੇ ਕਰਕੇ ਪਹੁੰਚੇ ਆ ਔਰੇ ਸਾਡੇ ਲਈ ਕੰਮ ਪਹਿਲਾਂ ਬਾਕੀ ਕਾਰਜ ਸਾਰੇ ਬਾਅਦ ਵਿੱਚ ਨੇ ਤੇ ਬਾਕੀ ਹੁਣ ਵੀਰ ਨਾ ਉਹ ਫੋਨ ਤੇ ਕੋਈ ਅਪਡੇਟ ਲੈਣ ਦੀ ਲੋੜ ਨਹੀਂ ਵੀਰ ਦਾ ਮੈਂ ਨੰਬਰ ਦਿੱਤਾ ਸੀਗਾ ਕਿਉਂਕਿ ਹੁਣ ਅਸੀਂ ਫੇਰ ਨਾ ਕਿ ਉਹ ਵੀ ਫੋਨ ਨਹੀਂ ਚੱਕਦੇ ਠੀਕ ਆ ਜੀ ਅਸੀਂ ਫੋਨ ਹੋਂਦੀ ਚੱਕਣੇ ਨੇ ਜਿਹੜੇ ਸਾਡੇ ਕੋਲ ਨੰਬਰ ਸੇਵ ਨੇ ਜਾਂ ਫਿਰ ਜਿਨ੍ਹਾਂ ਨੇ ਆ ਵੱਡਾ ਗਰੇਵਾਲ ਨੂਰੇ ਸੱਦੇ ਆ ਤੇ ਨਾਲ ਇੱਕ ਇਹਦੇ ਕੋਹਰ ਸਿੰਘ ਆ ਅਸੀਂ ਉਹਨਾਂ ਦੇ ਨਾਲੇ ਵਾਰਤਾ ਲਾਭ ਕਰਾਂਗੇ ਉਹਦਾ ਨੰਬਰ ਹੈਗਾ ਸਾਡੇ ਕੋਲ ਹੁਣ ਫੋਨ ਨਹੀਂ ਚੱਕਰ ਰਿਹਾ ਉਹਨੂੰ ਬੇਨਤੀ ਆ ਕਿ ਇਹਦੇ ਨਾਲ ਗੱਲ ਕਰਵਾਓ ਸਿੰਘ ਆਡੀਲੇਟ ਤੋਰੇ ਪਹੁੰਚ ਚੁੱਕਿਆ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ